TARN Taran police ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਕੁਝ ਦਿਨ ਪਹਿਲਾਂ ਬਾਜ਼ਾਰਾਂ ਵਿੱਚ ਗੁੰਡਾਗਰਦੀ ਕਰਨ ਵਾਲੇ ਮੁੱਖ ਆਰੋਪੀ ਸਮੇਤ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮੌਕੇ TARN TARAN ਦੇ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਕਿਹਾ ਕਿ ਇਹਨਾਂ ਆਰੋਪੀਆਂ ਖਿਲਾਫ ਸਖਤ ਧਾਰਾ ਲਗਾ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜਲਦ ਬਾਕੀ ਆਰੋਪੀ ਵੀ ਕਾਬੂ ਕਰ ਲਏ ਜਾਣਗੇ। ਇਹ ਆਰੋਪੀ ਬਾਜ਼ਾਰ ਵਿੱਚ ਜਿਹੜੀਆਂ ਔਰਤਾਂ ਨਾਲ ਉਲਝ ਰਹੇ ਸੀ, ਉਹ ਇਹਨਾਂ ਦੇ ਪਰਿਵਾਰ ਵਿੱਚੋਂ ਸਨ। ਇਹਨਾਂ ਨੂੰ ਲੜਾਈ ਤੋਂ ਰੋਕਣ ਲਈ ਆਈਆਂ ਸਨ। ਇਹਨਾਂ ਆਰੋਪੀਆਂ ਨੇ ਆਪਣਾ ਜ਼ੁਲਮ ਕਬੂਲਦਿਆਂ ਕੈਮਰੇ ਸਾਹਮਣੇ ਹੱਥ ਜੋੜੇ, ਮਾਫੀ ਮੰਗੀ ਅਤੇ ਪਛਤਾਵਾ ਜ਼ਾਹਿਰ ਕੀਤਾ।
ਚਾਰ ਜਿਹੜੇ ਮੇਨ ਮੁਲਜ਼ਮ ਸੀ, ਚਾਰ ਦੇ ਚਾਰ POLICE ਨੇ ਅਰੈਸਟ ਕਰ ਲਏ। ਇੱਕ ਜੋਬਨਜੀਤ ਹੈ, ਇੱਕ ਗੋਲਡੀ ਹੈ, ਸਾਹਿਬ ਸਿੰਘ ਸੋਨੂ ਤੇ ਸਾਹਿਲਦੀਪ, ਇਹ ਚਾਰੇ POLICE ਨੇ ਅਰੈਸਟ ਕਰ ਲਏ ਨੇ। ਤੇ ਇਹਨਾਂ ਦੇ ਤਿੰਨ ਹਜੇ ਜਿਹੜੇ ਅਸਿਸਟੈਂਟ ਮਤਲਬ ਨਾਲ ਸੀ, ਸਾਥੀ ਸੀ, ਉਹ ਨਾਲ ਆਏ ਸੀ, ਉਹ ਤਿੰਨ ਰਹਿ ਗਏ। ਚਾਰ ਅਸੀਂ POLICE ਨੇ, TARN TARN POLICE ਨੇ ਅਰੈਸਟ ਕਰ ਲਏ।
ਸਰ, ਕਿਹੜੀਆਂ ਧਾਰਾਂ ਲਾਈਆਂ ਸੀ ਇਹਨਾਂ ਦੇ ਖਿਲਾਫ ਆਪਾਂ?
ਇਹਨਾਂ ਦੇ ਖਿਲਾਫ ਤਿੰਨ ਸੌ ਸੱਤ ਵਗੈਰਾ, ਚਾਰ ਸੌ ਬਵੰਜਾ ਵਗੈਰਾ, ਚਾਰ ਚਾਰ ਸੌ ਸਤਾਈ, ਜੋ ਜਿਹੜਾ ਕਿ ਕ੍ਰਿਮੀਨਲ ਜਿੰਨੀਆਂ ਬਣਦੀਆਂ ਸੀ ਉਹਦਾ ਪਰਚਾ ਦਰਜ ਕੀਤਾ ਸੀ, ਉਹਦੇ 'ਚ ਚਾਰੇ ਅਰੈਸਟ ਕਰ ਲਏ ਸੀ।
ਸਰ, ਕੁਝ ਲੜਕੀਆਂ ਕੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ।
ਜਿਹੜੀਆਂ ਉਹ ਲੜਕੀਆਂ ਕੁੱਟਣ ਦੀ ਗੱਲ ਕਰ ਰਹੇ ਨੇ, ਜਿਹੜੀ ਅੱਜ ਪੇਪਰਾਂ 'ਚ ਖਬਰ ਲੱਗੀ ਹੈ, ਉਹਦੇ ਵਿੱਚ ਇਹ ਹੈ ਵੀ ਉਹ ਇਹਨਾਂ ਦੇ ਸੋਨੂ ਜਿਹੜਾ ਹੈਗਾ ਮੇਨ, ਜਿਹਦਾ ਪੈਸਿਆਂ ਦਾ ਝਗੜਾ ਸੀ, ਇੱਕ ਤੇ ਉਹਦੀ ਬੇਟੀ ਹੈ ਤੇ ਇੱਕ ਉਹਦੀ ਵਾਈਫ ਹੈ ਰਿੰਪੀ, ਤੇ ਸਿਮਰਨਪ੍ਰੀਤ ਜਿਹੜੀ ਉਹ ਕੁੜੀ ਦੀ ਜੋਬਨਜੀਤ ਹੈ ਜਿਹੜਾ, ਉਹ ਮੁਲਜ਼ਮ ਨਾਲ ਜਿਹੜੀ ਫੜਿਆ ਦਿਖਾਈ ਦੇ ਰਿਹਾ, ਉਹ ਰੋਕ ਰਹੀ ਹੈ ਉਹਦੀ ਬੇਟੀ ਉਹਨੂੰ ਵੀ ਨਾ ਇਹ ਨਾ ਕਰੋ। ਉਹ ਕੁੱਟੀਆਂ ਨਹੀਂ ਹੈਗੀਆਂ, ਉਹ ਇਹਨਾਂ ਦੀਆਂ ਹੀ, ਇਹਨਾਂ ਦੇ ਨਾਲ ਹੀ ਆਈਆਂ ਸੀ, ਮੁਲਜ਼ਮਾਂ ਦੇ ਨਾਲ।
ਸਰ, ਇਹ ਕੋਈ ਗੈਂਗ ਗੈਂਗ ਨਾਲ ਸੰਬੰਧ ਹੈ ਕਿ ਵੈਸੇ ਹੀ ਬਣਿਆ ਹੋਇਆ?
ਨਹੀਂ ਨਹੀਂ, ਇਹਨਾਂ ਦਾ ਪੈਸੇ ਦਾ ਆਮ ਲੈਣ ਦੇਣ ਸੀ, ਇਹਨਾਂ ਦਾ ਨਸ਼ਾ ਕੀਤਾ ਹੋਇਆ ਸੀ, ਨਸ਼ੇ ਤੋਂ ਇਹਨਾਂ ਦਾ ਤਕਰਾਰ ਵੱਧ ਗਿਆ, ਪੈਸਿਆਂ ਦਾ ਲੈਣ ਦੇਣ ਸੀ।
ਸਰ, ਕਿੰਨੀ ਦੁਕਾਨਾਂ ਤੋੜੀਆਂ ਸੀ ਇਹਨਾਂ ਨੇ?
ਤੇ ਜਿੰਨੀਆਂ ਦਸ ਬਾਰਾਂ ਤੋੜੀਆਂ ਸੀ, ਉਹ ਸਾਰਿਆਂ ਦੇ ਅਸੀਂ ਬਿਆਨ ਲਿਖ ਲਏ ਨੇ, ਅਸੀਂ ਉਸ ਤੇ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਦੀ ਕੋਈ ਪ੍ਰੋਬਲਮ ਨਹੀਂ।